ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਭ ਦਾ ਸਵਾਗਤ ਹੈ ਆਪਣੀ ਅਗਲੀ ਵੀਡੀਓ 'ਚ। ਚਲੋ ਆਪਾਂ ਸਟਾਰਟ ਕਰਦੇ ਹਾਂ ਰਾਜੇ। ਦੇਖੋ, ਆਪਾਂ Profit and loss ਕਰ ਰਹੇ ਸੀ ਤੇ ਅੱਗੇ ਆ ਜਾਓ। ਅਗਲੀ ਜਿਹੜੀ ਟਾਈਪ ਹੈ, ਇਹ ਵੀ ਦੇਖੋ ਬਿਲਕੁਲ ਜਿਵੇਂ ਆਪਾਂ ਕੱਲ ਕਰ ਰਹੇ ਸੀ ਨਾ, ਉਹਦੇ ਵਾਂਗੂ ਹੀ ਹੈ ਸੇਮ। ਕੀ ਕਹਿੰਦੇ ਵੀ ਇਹ ਦੋ ਬੰਦੇ ਇਹਦੇ ਵਿੱਚ, ਇੱਕ A ਇੱਕ B। ਕਹਿੰਦੇ A ਨੇ ਕੈਲਕੂਲੇਟ ਕਰਿਆ ਉਹਦਾ ਪ੍ਰੋਫਿਟ ਪਰਸੈਂਟ ਕਿੰਨਾ, 20% ਦਾ, ਪਰ ਉਹਨੇ ਕਾਹਤੇ ਕਰਿਆ? SP ਤੇ। ਦੂਜੇ ਨੇ B ਨੇ ਵੀ ਉਨਾ ਹੀ ਹੈ, ਉਹਨੇ ਕਾਹਤੇ ਕਰਿਆ? CP ਤੇ। ਤਾਂ ਪਹਿਲਾਂ ਤਾਂ ਦੇਖੋ ਆਪਾਂ ਨੂੰ ਇਹੀ ਸੋਲਵ ਕਰਨੀ ਪਊ ਨਾ, ਪਹਿਲੀ ਲਾਈਨ ਸੋਲਵ ਕਰਨੀ ਪਊ। ਇਹ ਕਰਨੀ ਕਿਵੇਂ ਮੈਂ ਤੁਹਾਨੂੰ ਸਿਖਾਤੀ ਸੀ ਪਹਿਲਾਂ। ਦੇਖੋ 20% ਦਾ ਪ੍ਰੋਫਿਟ ਹੈ, A ਨੇ SP ਤੇ ਕਰਿਆ, 20% ਕਿੰਨਾ ਹੁੰਦਾ ਹੈ? 1/5, ਮਤਲਬ ਆਹ ਉਹਦਾ ਪ੍ਰੋਫਿਟ ਹੈ, ਆਹ ਉਹਦੀ ਕੀ ਹੈ? SP ਹੈ। ਤੇ ਜੇ ਮੈਂ CP ਕੱਢਣੀ ਹੈ, ਐਕਚੁਅਲ ਪ੍ਰੋਫਿਟ ਕੱਢਾਂਗੇ ਨਾ ਆਪਾਂ, ਤਾਂ ਜੇ CP ਕੱਢਣੀ ਹੈ, ਕਿਉਂਕਿ ਦੇਖ ਇਹ ਮਿਲਾਉਣਾ ਪਊ ਹੁਣ ਆਪਾਂ ਨੂੰ ਯਾਰ, ਉਹ 20 CP ਤੇ ਮੰਨੀ ਬੈਠਾ, ਇੱਕ SP ਤੇ ਮੰਨੀ ਬੈਠਾ, ਇਹਦੇ ਵਿੱਚ ਤਾਂ ਕੋਈ ਤੁਕਬੰਦੀ ਬਣਦੀ ਨਹੀਂ। ਆਪਾਂ ਨੂੰ ਕੀ ਕਰਨਾ ਪਊ? ਆਪਾਂ ਨੂੰ ਜਾਂ ਤਾਂ ਦੋਨਾਂ ਨੂੰ CP ਤੇ ਜਾਂ ਦੋਨਾਂ ਨੂੰ SP ਤੇ। ਤਾਂ CP ਵਾਲਾ ਐਕਚੁਅਲ ਪ੍ਰੋਫਿਟ ਹੁੰਦਾ, ਤਾਂ ਆਪਾਂ ਦੋਨਾਂ ਨੂੰ CP ਤੇ ਲੈ ਚੱਲਦੇ ਹਾਂ। ਕਿਵੇਂ ਲੈ ਕੇ ਜਾਵਾਂਗੇ? ਦੇਖੋ ਜੀ, ਇੱਕ ਜੇ ਹੈਗਾ ਪ੍ਰੋਫਿਟ, 5 ਹੈਗੀ SP, ਤਾਂ CP ਕਿਵੇਂ ਨਿਕਲੂਗੀ? CP ਨਿਕਲਦੀ ਹੁੰਦੀ ਹੈ SP ਦੇ ਵਿੱਚੋਂ ਪ੍ਰੋਫਿਟ ਨੂੰ ਮਾਈਨਸ ਕਰਕੇ। ਤਾਂ 5 ਚੋਂ 1 ਕੱਢਾਂਗੇ, ਕੀ ਆ ਜੂ? 4। ਕੀ ਆ? 5 ਚੋਂ 1 ਕੱਢਿਆ ਤੇ ਆਪਣਾ ਕਿੰਨੀ ਆ ਗਈ? 4। ਇਹਦਾ 4 ਕੀ ਆ ਆਪਣੀ CP। ਇੱਥੇ ਲਿਖ ਲਓ ਆਪਾਂ CP, ਉਰੇ ਲਿਖ ਲੈਂਦੇ ਆਪਾਂ SP। ਤਾਂ CP ਕਿੰਨੀ ਹੈ ਜੀ ਮੇਰੀ? CP ਹੈਗੀ ਹੈ ਜੀ 4। 1 ਦਾ ਪ੍ਰੋਫਿਟ ਹੈ ਤਾਂ 4 ਚ 1 ਜੋੜਾਂਗੇ 5, SP ਕਿੰਨੀ ਹੈ? 5 ਹੈ। ਓਕੇ ਜੀ। ਦੂਜੇ ਨੇ ਕਹਿੰਦੇ ਕੀ ਜੋੜਿਆ? ਦੂਜੇ ਨੇ ਕੀ ਜੋੜਿਆ ਵੀ 20% ਦਾ ਹੀ ਪ੍ਰੋਫਿਟ ਹੈ, ਪਰ ਕਿੰਨੇ ਤੇ? CP ਤੇ। 20% ਦਾ ਹੀ ਹੈ, ਠੀਕ ਹੈ। ਤਾਂ ਮਤਲਬ 20% ਜੇ 5 ਆਪਾਂ CP ਮੰਨ ਕੇ ਚੱਲੀਏ, ਨੀਚੇ ਵਾਲੀ ਉਹ CP ਮੰਨੀ ਹੈ ਦੂਜੇ ਵਾਲੇ ਨੇ, ਹਨਾ, ਦੂਜੇ ਨੇ ਤਾਂ CP ਮੰਨੀ ਹੈ। ਕਿੰਨੇ ਦਾ ਪ੍ਰੋਫਿਟ? 1 ਦਾ। ਤਾਂ 5 ਚ 1 ਜੋੜਾਂਗੇ 6 ਨਾ, ਤਾਂ B ਦੀ CP ਹੈਗੀ ਸੀ 5, ਤਾਂ SP ਬਣ ਗਈ 6। ਹੁਣ ਅਗਲੀ ਲਾਈਨ ਤੇ ਆ ਜਾਓ। ਅਗਲੀ ਲਾਈਨ 'ਚ ਉਹ ਕੀ ਕਹਿ ਰਿਹਾ? ਉਹ ਕਹਿੰਦਾ ਪਰ SP ਜਿਹੜੀ ਹੈ ਉਹ ਕੀ ਹੈ? ਸੇਮ ਹੈ ਦੋਨਾਂ ਦੀ, ਤੇ ਪ੍ਰੋਫਿਟ 'ਚ 100 ਦਾ ਫਰਕ ਹੈ। ਚੱਲ 100 ਨੂੰ ਵੀ ਬਾਅਦ 'ਚ ਦੇਖਾਂਗੇ। ਹੁਣ ਅਗਲੀ ਚੀਜ਼ ਕੀ ਕਹਿਤੀ ਉਹਨੇ? ਆਹ ਦੋਨੇ ਨੇ ਸੇਮ, ਆਪਣੇ ਅਕੋਰਡਿੰਗ ਤਾਂ ਸੇਮ ਹੈ ਨਹੀਂ, ਤਾਂ ਆਪਾਂ ਇਹਨੂੰ ਬਣਾ ਲਾਂਗੇ। ਸੇਮ ਕਿਵੇਂ ਬਣਨਗੀਆਂ? 5 ਨੂੰ 6 ਨਾਲ ਗੁਣਾ ਕਰ ਦਿਓ, 6 ਨੂੰ 5 ਨਾਲ। ਤਾਂ ਦੇਖੋ ਜੀ ਇਹਨੂੰ ਕਰਾਂਗੇ ਤਾਂ ਇੱਧਰ ਵੀ ਕਰਨਾ ਪਊ। ਤਾਂ ਦੇਖੋ ਜੀ ਇਹਨੂੰ 6 ਨਾਲ ਦੋਨਾਂ ਨੂੰ, ਉੱਪਰ ਵਾਲੇ ਨੂੰ ਦੋਨਾਂ ਨੂੰ 6 ਨਾਲ ਗੁਣਾ ਕਰ ਦਿਓ, ਤੇ ਆਹ ਨੀਚੇ ਵਾਲੇ ਦੋਨਾਂ ਨੂੰ 5 ਨਾਲ ਗੁਣਾ ਕਰ ਦਿਓ, ਠੀਕ ਹੈ। ਤਾਂ ਮੈਂ ਤੁਹਾਨੂੰ ਇਹ ਚੇਂਜ ਕਰ ਲੈਂਦੇ ਆਪਾਂ। ਤਾਂ ਕਿੰਨਾ ਬਣ ਗਿਆ? ਇੱਥੇ ਬਣ ਗਿਆ ਜੀ 6 ਚੌਕਾ 24, ਆਹ ਬਣ ਗਿਆ 6 5 30, ਠੀਕ ਹੈ ਜੀ। ਆਹ ਬਣ ਗਿਆ 5 5 25, 6 5 30, ਹੋ ਗਿਆ ਨਾ ਸੇਮ। ਹੁਣ ਦੇਖੋ ਇਹਨੇ 24 ਦੀ ਚੀਜ਼ ਲੈ ਕੇ ਕਿੰਨੇ ਦੀ ਵੇਚੀ ਹੈ? 30 ਰੁਪਿਆਂ ਦੀ। ਕਿੰਨੇ ਦਾ ਪ੍ਰੋਫਿਟ ਹੈ? 6 ਦਾ ਪ੍ਰੋਫਿਟ। ਇਹਨੇ 25 ਦੀ ਲੈ ਕੇ ਕਿੰਨੇ ਦੀ ਵੇਚੀ ਹੈ? 30 ਦੀ। ਕਿੰਨੇ ਦਾ ਪ੍ਰੋਫਿਟ ਹੈ? 5 ਦਾ ਪ੍ਰੋਫਿਟ। ਸਮਝ ਗਏ ਨਾ ਆਪਾਂ? ਇਹਨੂੰ 5 ਰੁਪਿਆਂ ਦਾ ਪ੍ਰੋਫਿਟ ਹੋ ਰਿਹਾ ਹੈ, ਉਹਨੂੰ 6 ਦਾ ਪ੍ਰੋਫਿਟ ਹੋ ਰਿਹਾ। ਡਿਫਰੈਂਸ ਆਪਣੇ ਅਕੋਰਡਿੰਗ ਤਾਂ ਕਿੰਨੇ ਦਾ ਡਿਫਰੈਂਸ ਹੈ?
ਆਪਣੇ ਅਕੋਰਡਿੰਗ ਤਾਂ ਵੀ ਦੇਖੋ ਜੀ, ਇਹਨੂੰ 6 ਦਾ, ਇਹਨੂੰ 5 ਦਾ, 1 ਰੁਪਏ ਦਾ ਡਿਫਰੈਂਸ ਹੈ। ਕਿੰਨੇ ਦਾ? 1 ਰੁਪਏ ਦਾ। ਪਰ ਇਹਨਾਂ ਨੇ ਇੱਕ ਦੀ ਵੈਲਿਊ ਕਿੰਨੀ ਦੇਖੀ ਹੈ? 100। ਤਾਂ 100 ਜੇ ਹੈਗੀ ਹੈ, ਕਿੰਨੇ ਦੀ ਵੈਲਿਊ ਹੈ? 1 ਦੀ ਵੈਲਿਊ ਹੈ। ਇਹਨਾਂ ਨੇ ਕੀ ਪੁੱਛਿਆ? SP। ਆਪਣੇ ਅਕੋਰਡਿੰਗ SP ਕਿੰਨਾ ਹੈ? 30 ਹੈ। ਆਪਾਂ 30 ਨਾਲ ਗੁਣਾ ਕਰ ਦਾਂਗੇ, ਤਾਂ ਤੁਹਾਡਾ ਆਨਸਰ ਕਿੰਨਾ ਬਣ ਗਿਆ ਜੀ? 3000। I think ਆ ਥੋੜਾ ਜਿਹਾ ਕਲਰ ਨਾ ਜਿਹੜਾ ਜ਼ਿਆਦਾ ਹੀ ਉਹ ਹੈ, ਲਾਈਟ ਹੈ। ਦੁਬਾਰੇ ਦਿਖਾਉਣਾ ਜੀ ਮੈਂ ਤੁਹਾਨੂੰ। ਦੇਖੋ, ਮੈਂ ਕੀ ਆਖਿਆ? ਮੈਂ ਤੁਹਾਨੂੰ ਕਿਹਾ ਵੀ ਪਹਿਲੇ ਨੇ ਕੀ ਕਰਿਆ ਜੀ? A ਨੇ ਕੀ ਕਰਿਆ? A ਨੇ ਤਾਂ ਪ੍ਰੋਫਿਟ ਆਫ 20% ਆ ਕੁਐਸਚਨ ਚ ਇੱਥੇ ਮਿਸਿੰਗ ਸੀ, ਮੈਂ ਤਾਂ ਲਿਖ ਰਿਹਾ। ਕਹਿੰਦੇ A ਨੇ ਕੈਲਕੂਲੇਟ ਕਰਿਆ SP ਦੇ ਉੱਤੇ 20%, ਉਹ ਆਪਾਂ ਕੱਢ ਲਿਆ ਸੀ ਵੀ ਇਹਦੀ CP ਹੈ ਜੀ 4, ਤਾਂ ਇਹਦੀ SP ਬਣ ਗਈ ਸੀ 5। ਦੂਜੇ ਨੇ ਕੈਲਕੂਲੇਟ ਕਰਿਆ CP ਤੇ, ਮਤਲਬ ਜੇ 5 ਉਹਦੀ CP ਹੈ ਤਾਂ ਇੱਕ ਪ੍ਰੋਫਿਟ ਹੋ ਗਿਆ 6। ਪਰ ਇਹ ਕਹਿੰਦੇ ਆਹ ਦੋਨਾਂ ਦੀ ਆਹ ਸੇਮ ਹੈ, ਤਾਂ ਸੇਮ ਕਿਵੇਂ ਬਣਾਵਾਂਗੇ? ਇੱਕ ਦੂਜੇ ਨਾਲ ਮਲਟੀਪਲਾਈ ਕਰਕੇ ਉੱਪਰਲੇ ਦੋਨਾਂ ਨੂੰ 6 ਨਾਲ ਕਰ ਦਿਓ, ਨੀਚੇ ਵਾਲੇ ਦੋਨਾਂ ਨੂੰ 5 ਨਾਲ ਕਰ ਦਿਓ। ਠੀਕ ਹੈ? ਜਦੋਂ ਮੈਂ ਕਰਤਾ 6 ਚੌਕਾ 24, 6 5 30, 5 5 25 ਤੇ 6 5 30, ਬਣਾ ਲਈ ਨਾ SP same ਬਣ ਗਈ ਜੀ। ਹੁਣ ਇਹਨੂੰ ਪ੍ਰੋਫਿਟ ਕਿੰਨੇ ਦਾ ਹੋਇਆ? ਇਹਨੂੰ ਹੋਇਆ ਕਹਿੰਦੇ 6 ਦਾ। ਇਹਨੂੰ ਪ੍ਰੋਫਿਟ ਕਿੰਨਾ ਹੋਇਆ? ਇਹਨੂੰ ਹੋਇਆ 5 ਦਾ। ਮੇਰੇ ਅਕੋਰਡਿੰਗ ਤਾਂ ਦੋਨਾਂ ਦੇ ਪ੍ਰੋਫਿਟ 'ਚ 1 ਰੁਪਏ ਦਾ ਡਿਫਰੈਂਸ ਹੈ, ਇਹਨਾਂ ਦੇ ਅਕੋਰਡਿੰਗ ਹੈਗਾ 100 ਦਾ। ਇਹਦਾ ਮਤਲਬ ਆ 100 ਦੀ ਵੈਲਿਊ ਆਪਣੇ ਅਕੋਰਡਿੰਗ 1 ਹੈ ਤੇ ਆਪਾਂ ਕੱਢਣੀ ਕਿੰਨੇ ਦੀ ਹੈ? SP ਦੀ ਪੁੱਛੀ ਹੈ। SP ਦੋਨਾਂ ਦੀ ਸੇਮ ਹੀ ਹੈ, ਤਾਂ 30 ਨਾਲ ਗੁਣਾ ਕਰ ਦੋ, ਆ ਦੋ ਜ਼ੀਰੋ ਪਿੱਛੇ ਲੱਗ ਜਾਣਗੀਆਂ। ਚੱਕੋ ਵੀ, ਆ ਬਣ ਗਿਆ ਆਨਸਰ। ਕਿਵੇਂ ਲੱਗੀਆਂ? ਜੇ ਕਿਸੇ ਨੂੰ ਜਮਾ ਬੇਸਿਕ ਨਹੀਂ ਪਤਾ, ਦੇਖੋ 30 ਨੂੰ ਜੇ 100 ਨਾਲ ਗੁਣਾ ਕਰੂੰ ਤਾਂ 30 ਦੇ ਪਿੱਛੇ ਦੋ ਜ਼ੀਰੋਆਂ ਲਾਈਆਂ ਨੇ। ਠੀਕ ਹੈ? ਜਮੀ ਬੇਸਿਕ ਕੰਮ ਆ, ਪਰ ਫਿਰ ਵੀ ਜੇ ਕਈ ਵਾਰ ਨਹੀਂ ਵੀ ਪਤਾ ਹੁੰਦਾ। I hope ਤੁਹਾਨੂੰ ਇਹ ਵੀ ਸਮਝ ਆ ਗਿਆ ਹੋਊਗਾ। ਆ ਜਾਓ ਵੀ ਅੱਗੇ ਵਧਦੇ ਹਾਂ। ਹਾਂ, ਆਹ ਬਹੁਤ ਇੰਪੋਰਟੈਂਟ ਟਾਈਪ ਹੈ। ਕਹਿੰਦੇ profit earned when article is sold for 800 is 20 times the loss incurred when it's sold for 275. What would be the price if he wants to sell it on 20% profit? ਉਹ ਕਹਿੰਦੇ ਵੀ ਜਦੋਂ ਮੈਂ ਕਿਸੇ ਚੀਜ਼ ਨੂੰ 800 ਤੇ ਵੇਚਿਆ, ਪਹਿਲਾਂ ਤਾਂ ਮੈਂ ਕਿਸੇ ਚੀਜ਼ ਨੂੰ ਕਿੰਨੇ ਤੇ ਵੇਚਿਆ? 800 ਤੇ ਵੇਚਿਆ। ਉਦੋਂ ਕਹਿੰਦੇ ਮੈਨੂੰ ਪ੍ਰੋਫਿਟ ਕਿੰਨਾ ਸੀ? 20 ਗੁਣਾ ਵੱਧ ਸੀ। ਕਿੰਨੇ ਤੇ? ਕਹਿੰਦੇ ਓਨੇ ਤੇ, ਜੇ ਮੈਂ ਓਨੇ ਤੋਂ, ਕਿੰਨੇ ਤੋਂ? ਓਨੇ ਤੋਂ ਮੈਨੂੰ ਜੇ ਮੈਨੂੰ 275 ਤੇ ਵੇਚਦਾ ਤੇ ਜਿੰਨੇ ਦਾ ਲਾਸ ਹੋਇਆ ਹੁੰਦਾ। ਦੇਖੋ, ਇੱਥੇ ਇੱਕ ਲਾਈਨ ਖਿੱਚੋ ਪਹਿਲਾਂ, ਤੈਨੂੰ ਐਂ ਸਮਝਾਉਣਾ ਮੈਂ ਤੁਹਾਨੂੰ। ਉਹ ਕਹਿੰਦੇ ਵੀ ਜੇ ਮੈਂ ਕਿਸੇ ਚੀਜ਼ ਨੂੰ 800 ਤੇ ਜਦੋਂ ਵੇਚਾਂ, ਆਹ ਮੰਨ ਲਓ ਉਹਦੀ ਸੀਪੀ ਹੈ ਯਾਰ, ਇਹ ਤੁਹਾਨੂੰ ਨਹੀਂ ਪਤਾ, ਵਿਚਾਲੇ ਸੀਪੀ ਹੈ। ਜਦੋਂ ਉਹ 275 ਤੇ ਵੇਚਦਾ, ਜਿੰਨੇ ਦਾ ਲਾਸ ਹੁੰਦਾ, ਆਪਾਂ ਮੰਨ ਲਿਆ ਵੀ x ਦਾ ਲਾਸ ਹੁੰਦਾ। ਕਿੰਨੇ ਦਾ? X ਦਾ। ਕਹਿੰਦੇ ਜੇ ਮੈਂ ਉਹਨੂੰ 275 ਤੇ ਵੇਚਾਂ ਤਾਂ x ਦਾ ਲਾਸ ਹੁੰਦਾ, ਪਰ ਜੇ ਮੈਂ ਉਹਨੂੰ 800 ਤੇ ਵੇਚਾਂ ਤਾਂ ਮੈਨੂੰ x ਦਾ 20 ਗੁਣਾ, x ਦਾ 20 ਗੁਣਾ ਪ੍ਰੋਫਿਟ ਹੋ ਜਾਂਦਾ ਹੈ, x ਦਾ 20 ਗੁਣਾ ਪ੍ਰੋਫਿਟ ਹੋ ਜਾਂਦਾ ਹੈ। ਜਿਹੜਾ ਬੱਚਾ ਇਹਨੂੰ ਪਹਿਲੀ ਵਾਰ ਕਰ ਰਿਹਾ, ਇੱਕ ਵਾਰ ਧਿਆਨ ਨਾਲ ਦੇਖੋ, ਮੈਂ ਦੁਬਾਰੇ ਸਮਝਾਉਣਾ। ਵੀ ਮੰਨ ਕੇ ਚੱਲੋ ਸੀਪੀ ਮੈਨੂੰ ਪਤਾ ਨਹੀਂ, ਮੈਂ ਸੈਂਟਰ 'ਚ ਲਿਖ ਲਈ, ਠੀਕ ਹੈ। ਉਹ ਕਹਿੰਦਾ ਇੱਕ ਚੀਜ਼ ਨੂੰ ਮੈਂ 800 ਤੇ ਵੇਚ ਰਿਹਾ ਜਾਂ ਮੈਂ 275 ਤੇ, ਦੋ ਵੈਲਿਊ ਦਿੱਤੀਆਂ ਨੇ। ਆਹ ਚਾਰਟ ਜਿਹਾ ਬਣਾਉਣਾ ਤੁਸੀਂ। ਉਹ ਕਹਿੰਦਾ ਵੀ ਜੇ ਯਾਰ ਮੈਂ ਉਹਨੂੰ 275 ਤੇ ਵੇਚਦਾ, ਜਿੰਨੇ ਦਾ ਲਾਸ ਹੁੰਦਾ, ਆਪਾਂ ਨੂੰ ਪਤਾ ਨਹੀਂ ਕਿੰਨੇ ਦਾ, ਤਾਂ ਆਪਾਂ x ਲਿਖ ਲਿਆ ਲਾਸ।
ਕਹਿੰਦਾ ਜਿੰਨੇ ਦਾ ਲਾਸ ਹੁੰਦਾ, ਜੇ ਮੈਂ ਉਹਨੂੰ 800 ਤੇ ਵੇਚਾਂ, ਮੈਨੂੰ ਅੱਧੂ 20 ਗੁਣਾ ਪ੍ਰੋਫਿਟ ਹੁੰਦਾ, ਤਾਂ x ਦਾ 20 ਗੁਣਾ ਹੋ ਗਿਆ ਫਿਰ ਇਹ ਜਿੰਨਾ ਲਾਸ ਸੀ ਕਹਿੰਦਾ ਉਹਦਾ 20 ਗੁਣਾ। ਤਾਂ ਟੋਟਲ ਇਹ ਕਿੰਨੀਆਂ ਵੈਲਿਊਆਂ ਬਣ ਗਈਆਂ? 20 ਆਹ 21x ਹੋ ਗਿਆ। ਟੋਟਲ x ਕਿੰਨਾ ਹੋ ਗਿਆ? 21x ਹੋ ਗਿਆ। ਇਹਦੇ ਵਿਚਾਲੇ ਆਹੀ ਚੀਜ਼ ਮੈਨੂੰ ਦੇਖਣ ਚ ਆ ਰਹੀ ਹੈ ਵੀ 800 ਤੇ 275 ਦੇ ਵਿਚਾਲੇ 21x ਦੀ ਵੈਲਿਊ ਪਈ ਹੈ। ਤਾਂ ਮੈਂ ਪਹਿਲਾਂ ਤਾਂ 800 ਚੋਂ 275 ਨੂੰ ਮਾਈਨਸ ਕਰ ਲੈਣਾ। ਵੈਸੇ ਤਾਂ ਮੈਂ ਪੈ ਪੈ ਕਰ ਲੈਣਾ, ਪਰ ਚਲੋ ਇੱਥੇ ਤੁਹਾਡੇ ਕਰਕੇ ਠੀਕ ਹੈ। 10 ਚੋਂ 5 ਕੱਢੇ 5, 9 ਚੋਂ 7 ਕੱਢੇ 2, 7 ਚੋਂ 2 ਕੱਢੇ 5, 525। ਮਤਲਬ ਆ 525 ਨੂੰ ਜੇ ਯਾਰ ਤੁਸੀਂ ਆਪ ਹਿਸਾਬ ਲਾਓ, ਮੈਂ 21 ਤੇ ਵੰਡਦਾ ਤਾਂ ਮੇਰੇ ਕੋਲੇ x ਦੀ ਵੈਲਿਊ ਆ ਜੂ। ਇਹ 21x ਦੀ ਵੈਲਿਊ ਹੈ, 525 1x 21x ਦੀ ਵੈਲਿਊ ਹੈ। 525 ਜਿਹੜੀ ਹੈਗੀ ਹੈ ਕਿੰਨੇ ਦੀ ਵੈਲਿਊ ਹੈ? 21x ਦੀ ਵੈਲਿਊ ਹੈ। ਜੇ ਇਕੱਲੇ ਦੀ ਕੱਢਣੀ ਆ, 21 ਇਧਰ ਨਹੀਂ ਚੱਲ ਜੂ ਨੀਚੇ, ਐ ਲਾ ਲਓ। ਤਾਂ ਇਹਨੂੰ ਕੱਟਾਂਗੇ ਆਪਾਂ, ਕਰ ਲਓ ਜੀ। ਤਾਂ 525 ਕਿੰਨੇ ਤੇ ਕੱਟਿਆ? 21 ਤੇ। 21 ਦੂਣਾ 42, 105 ਰਹਿ ਗਿਆ, 5 ਤੇ ਗਿਆ 105, ਠੀਕ ਹੈ। ਤਾਂ 1x ਦੀ ਵੈਲਿਊ ਕਿੰਨੀ ਆ ਗਈ? 25। X ਕਿੰਨੇ ਦੀ ਆ ਗਈ? 25। ਤਾਂ ਜੇ ਮਤਲਬ ਹੁਣ ਮੈਂ x ਦੀ ਜਗ੍ਹਾ ਭਰ ਦਨਾ ਫਾਰਮ, x ਦੀ ਜਗ੍ਹਾ ਮੈਂ ਕੀ ਭਰ ਦਨਾ? X ਦੀ ਜਗ੍ਹਾ ਆਪਾਂ ਭਰ ਦਿੰਨੇ ਆ, ਇੱਕ ਮਿੰਟ ਜੀ, ਇੱਕ ਮਿੰਟ। ਹਾਂ, x ਦੀ ਜਗ੍ਹਾ ਆਪਾਂ ਕੀ ਭਰ ਦਿੰਨੇ ਆ? 25। ਤੇ ਇੱਥੇ 20 ਨੂੰ x ਨਾਲ ਗੁਣਾ ਕਰਿਆ ਤਾਂ 25 ਨੂੰ 20 ਨਾਲ ਗੁਣਾ ਕਰਾਇਆ ਕਿੰਨਾ ਬਣੂਗਾ? 500। ਕਿੰਨਾ? 500। ਇਹਦਾ ਮਤਲਬ ਇਹ ਹੋਇਆ ਵੀ ਜੇ ਮੈਂ 275 ਦੀ ਚੀਜ਼ ਵੇਚਦਾ ਤਾਂ ਮੈਨੂੰ 25 ਦਾ ਲਾਸ ਹੋ ਰਿਹਾ, ਤਾਂ ਸੀਪੀ ਕਿੰਨੀ ਬਣ ਗਈ? 25 ਜੋੜ ਦਾਂਗੇ ਉਹ ਚ, 300 ਦੀ, ਬਿਲਕੁਲ। ਤੇ ਜੇ ਫਿਰ ਮੈਂ 500 ਜੋੜੂ ਵਿੱਚ, ਦੇਖੋ 800 ਬਣ ਗਿਆ, ਬਿਲਕੁਲ। ਮਤਲਬ ਜੇ ਮੈਂ 800 ਚੋਂ 500 ਸੀਪੀ ਕੱਢਣ ਵਾਸਤੇ ਆਪਾਂ ਪ੍ਰੋਫਿਟ ਮਾਈਨਸ ਹੀ ਕਰਦੇ ਹੁੰਨੇ ਆ, ਠੀਕ ਹੈ, ਐਸਪੀ ਚੋਂ ਪ੍ਰੋਫਿਟ। ਤਾਂ ਜਿਵੇਂ 800 ਦੀ ਵੇਚ ਰਿਹਾ ਸੀ, 500 ਦਾ ਪ੍ਰੋਫਿਟ ਹੋਇਆ, ਤਾਂ ਮਾਈਨਸ ਕਰੂੰ ਸੀਪੀ, ਫਿਰ ਵੀ 300 ਬਣ ਰਹੀ ਹੈ। ਤਾਂ I hope ਤੁਹਾਨੂੰ ਸਮਝ ਆ ਗਿਆ ਹੋਊਗਾ। ਫਿਰ ਵੀ ਇੱਕ ਵਾਰ ਸਟੇਟਮੈਂਟ ਜੀ ਬਾਹਲੀ ਵੱਡੀ ਦੇਖ ਕੇ ਡਰ ਜਾ ਲੱਗਦਾ ਹੁੰਦਾ, ਇੱਕ ਵਾਰ ਫਿਰ ਸਮਝ ਲਓ। ਜੇ ਕਹਿੰਦੇ ਚੀਜ਼ ਨੂੰ ਮੈਂ ਵੇਚਿਆ 800 ਦੇ ਵਿੱਚ ਜਾਂ ਚੀਜ਼ ਨੂੰ ਵੇਚਿਆ ਮੈਂ 275 ਚ, ਉਹ ਕਹਿੰਦਾ ਜਦੋਂ ਮੈਂ 275 ਦੀ ਵੇਚਦਾ ਉਦੋਂ ਤਾਂ ਮੈਨੂੰ x ਦਾ ਲਾਸ ਹੋ ਜਾਂਦਾ, ਠੀਕ ਹੈ, ਪਰ x ਦੇ 20 ਗੁਣਾ, 20 ਗੁਣਾ ਪ੍ਰੋਫਿਟ ਹੁੰਦਾ ਜੇ ਵੇਚਦਾ 800 ਚ। ਸੀਪੀ ਮੈਨੂੰ ਪਤਾ ਨਹੀਂ, ਤਾਂ ਇਹਨੂੰ ਕਿਵੇਂ ਕੱਢਾਂਗੇ? 800 ਚੋਂ 275 ਪਹਿਲਾਂ ਮਾਈਨਸ ਕਰਨਾ। ਹੁਣ ਜਿਹੜਿਆਂ ਨੂੰ ਪਹਿਲਾਂ ਸਮਝ ਨਹੀਂ, ਉਹ ਰੱਟਾ ਜਿਹਾ ਲਾ ਲਓ ਵੀ ਇਹਨਾਂ ਨੂੰ ਮਾਈਨਸ ਕਰਕੇ 525 ਆ ਗਿਆ। ਆ ਕਿੰਨੇ x ਬਣੇ ਪਏ ਨੇ? 20x ਉਰੇ ਆ, 1x ਉਰੇ ਆ, ਦੋਨਾਂ ਨੂੰ ਪਲੱਸ ਕਰਕੇ ਬਟਾ 21x ਕਰ ਦੋ। X ਦੀ ਵੈਲਿਊ ਆ ਗਈ ਆਪਣੇ ਕੋਲੇ 25। ਹੁਣ ਚਾਹੇ ਇਹ ਚਾਹੇ ਜੋੜ ਦੋ, ਚਾਹੇ ਇਹ ਚੋਂ ਮਾਈਨਸ ਕਰ ਦੋ, 300 ਨਿਕਲੇ ਸੀਪੀ। ਤੇ ਉਹਨਾਂ ਨੇ ਪੁੱਛਿਆ ਹੋਊ ਵੀ ਦੱਸੋ ਸੀਪੀ ਕਿੰਨੀ ਹੈ। ਪਰ ਇੱਥੇ ਕੁਐਸਚਨ ਦੇ ਵਿੱਚ ਅੱਗੇ ਇਹਨਾਂ ਨੇ ਇੱਕ ਹੋਰ ਪੁੱਛਿਆ ਪਿਆ, ਕਹਿੰਦੇ ਵੀ ਜੇ ਮੈਂ ਉਹਨੂੰ 20% ਪ੍ਰੋਫਿਟ ਤੇ ਵੇਚਾਂ ਫਿਰ ਕਿੰਨਾ ਹੋਊ? 300 ਸੀਪੀ ਹੈ ਯਾਰ। ਹੁਣ ਕੀ ਰਹਿ ਗਿਆ? 300 ਸੀਪੀ ਹੈ, ਇਹਨੂੰ 100 ਮੰਨ ਲਓ। 20% ਕਾਹਤੇ ਵੇਚਣਾ ਆਪਾਂ? ਪ੍ਰੋਫਿਟ ਤੇ ਵੇਚਣਾ ਹੈ। ਆ ਲਓ ਵੇਚ ਦਿੰਦੇ ਆ, 12 ਤੀਆ 360 ਆਨਸਰ ਆ ਗਿਆ। I hope ਤੁਹਾਨੂੰ ਇਹ ਵੀ ਸਮਝ ਆ ਗਿਆ ਹੋਊਗਾ। ਅੱਗੇ ਆ ਜਾਓ। ਇਹਦੇ ਉੱਤੇ ਵੀ ਬਾਈ ਕੁਐਸਚਨ ਇੱਕ ਦੋ ਜਮਾ ਪੱਕੀ ਹੁੰਦੇ ਆ ਹਰ ਇੱਕ ਸ਼ਿਫਟ ਦੇ ਵਿੱਚ। ਚਲੋ ਇਹ ਤੇ ਆ ਜਾਓ। ਇਹ ਹੈਗਾ ਕੁਐਸਚਨ ਨੰਬਰ ਆਫ ਆਰਟੀਕਲਸ ਦੇ ਉੱਤੇ। ਹੁਣ ਦੇਖੋ, ਤੁਹਾਨੂੰ ਐ ਕਹੂਗਾ, ਜਿਵੇਂ ਆਹੀ ਕੁਐਸਚਨ ਲੈ ਲੈਂਦੇ ਹਾਂ। ਚਲੋ ਆਪਾਂ ਏ ਅਬਾਊਟ ਇਹ ਇੱਕ ਬੰਦਾ, ਕਹਿੰਦੇ ਉਹਨੇ ਕੀ ਕਰਿਆ? 11 ਆਰਟੀਕਲ ਲਏ। ਪਹਿਲਾਂ ਉਰੇ ਲਿਖ ਲਓ ਆਰਟੀਕਲ, ਫਿਰ ਕਿੰਨੇ ਚ ਲਏ, ਮਨੀ ਲਿਖ ਲਓ, ਪੈਸੇ ਲਿਖ ਲਓ, ਉਰੇ ਪੈਸੇ ਲਿਖ ਲਓ, ਰੁਪਈਏ ਦਿੱਤੇ ਹੋਣਗੇ ਜਾਂ ਪੈਸੇ ਕੁਛ ਵੀ। ਕਿੰਨੇ ਆਰਟੀਕਲ ਲਏ ਜੀ? 11। ਕਿੰਨੇ ਚ ਜੀ? 10 ਚ। ਜਦੋਂ ਕਹਿੰਦੇ ਉਹਨਾਂ ਨੂੰ ਵੇਚਣ ਗਿਆ, ਠੀਕ ਹੈ, ਆਹ ਕੀ ਹੈ? ਇਹ ਤਾਂ ਉਹਦੇ ਕਾਸਟ ਪ੍ਰਾਈਸ ਹੈ ਵੀ 11 ਆਰਟੀਕਲ ਉਹਨੂੰ 10 ਦੇ ਪਏ। ਜਦੋਂ ਕਹਿੰਦੇ ਉਹ ਵੇਚਣ ਗਿਆ, ਸੈਲਿੰਗ ਪ੍ਰਾਈਸ ਹਨਾ, ਉਦੋਂ ਕਹਿੰਦੇ ਕੀ ਹੋਇਆ? ਉਦੋਂ ਉਹਨੇ 10 ਵੇਚੇ ਕਿੰਨੇ ਦੇ? 11 ਦੇ। ਹੁਣ ਜਿਹੜਾ ਤਾਂ ਪਹਿਲੀ ਵਾਰ ਕਰ ਰਿਹਾ, ਉਲਝ ਜੂਗਾ ਵੀ ਆਹ ਕੀ ਸਿਸਟਮ ਹੈ, ਪਰ ਜਮੀ ਸੌਖਾ ਹੈ। ਆਪਾਂ ਯਾਰ ਐਂ ਧਿਆਨ ਲਾਓ ਵੀ 11 ਚੀਜ਼ਾਂ ਲਈਆਂ ਮੈਂ 10 ਰੁਪਈਆਂ 'ਚ। ਕੱਲੇ ਕੱਲੇ ਦਾ ਰੇਟ ਨਾ ਕੱਢਣ ਬਹਿ ਜਾਓ ਵੀ ਕਿੰਨੇ ਦਾ ਪਿਆ, ਮੈਂ ਓਨੇ ਨਾਲ ਗੁਣਾ ਕਰ ਦੂੰ, ਠੀਕ ਹੈ। 11 ਚੀਜ਼ਾਂ ਲਈਆਂ 10 ਰੁਪਈਆਂ 'ਚ ਤੇ 10 ਚੀਜ਼ਾਂ ਵੇਚੀਆਂ 11 'ਚ। ਮੈਂ ਕੀ ਕਰਦਾ? ਮੈਂ ਐਂ ਦੇਖ ਲੈਣਾ, ਜਮਾ ਆਰਟੀਕਲ ਦਾ ਨੰਬਰ ਸੇਮ ਬਣਾ ਦਿੰਦਾ। ਜੇ ਮੈਨੂੰ ਪਤਾ ਹੈ ਮੈਂ ਦੋ 5 ਦੀਆਂ ਲਈਆਂ ਸੀ ਤੇ ਦੋ ਮੈਂ 10 ਦੀਆਂ ਵੇਚਤੀਆਂ, ਤੁਸੀਂ ਕਹੋਗੇ 5 ਦਾ ਫਾਇਦਾ ਹੋ ਗਿਆ, ਕਿਵੇਂ? ਕਿਉਂਕਿ ਇਹ ਨੰਬਰ ਸੇਮ ਆ ਨਾ ਕਾਕਾ, ਇੱਥੇ ਇਹ ਸੇਮ ਹੈ, ਤਾਂ ਤੁਹਾਨੂੰ ਪਤਾ ਲੱਗ ਗਿਆ, ਮੈਂ ਇਹਨਾਂ ਨੂੰ ਸੇਮ ਬਣਾ ਲੈਣਾ। ਫਿਰ ਕਿੱਡੀ ਗੱਲ ਹੈ? 11 ਨੂੰ ਸੇਮ ਬਣਾਉਣ ਵਾਸਤੇ ਜੇ ਹੋਰ ਨਹੀਂ ਕੁਛ ਤਾਂ ਇੱਕ ਦੂਜੇ ਨਾਲ ਗੁਣਾ ਕਰ ਦਿਓ। 11 ਨੂੰ 10 ਨਾਲ ਗੁਣਾ ਕਰਾਂਗੇ, ਇਹ ਬਣ ਜਾਊਗਾ 110। 10 ਨੂੰ 11 ਨਾਲ ਗੁਣਾ ਕਰਾਂਗੇ, ਇਹ ਵੀ ਬਣ ਜੂ 110। ਹੁਣ ਆ 10 ਨੂੰ 10 ਨਾਲ ਹੀ ਨੀਚੇ ਨਾਲ ਗੁਣਾ ਕਰਨਾ, ਇਹ 100 ਬਣ ਗਿਆ, ਤੇ ਆ 11 ਨੂੰ 11 ਨਾਲ ਗੁਣਾ ਕਰਨਾ, 121 ਬਣ ਗਿਆ। ਲੈ ਹੁਣ ਤੁਹਾਡਾ ਕੰਮ ਸਿੰਪਲ ਹੋ ਗਿਆ। 110 ਹੀ ਉੱਪਰ, 110 ਨੀਚੇ, 100 ਤੋਂ 121 ਦੇ ਵਿੱਚ ਆਪਾਂ ਮਤਲਬ 21% ਪ੍ਰੋਫਿਟ, ਜਮਾ ਸਿੰਪਲ। ਹੁਣ ਮੈਂ ਤੁਹਾਨੂੰ ਦੁਬਾਰਾ ਸਮਝਾਉਣਾ ਵੀ ਕਹਿੰਦਾ 11 ਚੀਜ਼ਾਂ ਲਈਆਂ ਸੀ, ਐਂ ਲਿਖ ਲਿਆ ਕਰੋ, ਠੀਕ ਹੈ। ਇੱਥੇ CP, ਉਰੇ SP, ਉਰੇ ਨੰਬਰ ਆਫ ਆਰਟੀਕਲਸ, ਇੱਕ ਮਿੰਟ, ਨੰਬਰ ਆਫ ਆਰਟੀਕਲਸ, ਇੱਥੇ ਮਨੀ ਜਾਂ ਪੈਸੇ ਰੁਪੀਸ ਕੁਛ ਵੀ, ਉਰੇ CP, ਇੱਥੇ SP। ਲੈਣ ਵੇਲੇ ਕਹਿੰਦੇ ਉਹਨੇ ਕਿੰਨੇ 11 ਲਏ 10 ਦੇ, ਵੇਚੇ 10 11 ਦੇ। ਤੁਸੀਂ ਇਹ 'ਚ ਕੁਛ ਨਹੀਂ ਕਰਨਾ, ਆਰਟੀਕਲ ਦਾ ਨੰਬਰ ਸੇਮ ਬਣਾਉਣਾ ਹੈ। ਸੇਮ ਬਣਾਉਣ ਵਾਸਤੇ ਆ 11 ਨੂੰ 10 ਨਾਲ, ਉੱਪਰਲੇ ਦੋਨਾਂ ਨੂੰ 10 ਨਾਲ ਗੁਣਾ ਕਰ ਦਿਓ ਫਿਰ ਹਨਾ, ਨੀਚੇ ਦੋਨਾਂ ਨੂੰ 11 ਨਾਲ ਗੁਣਾ ਕਰ ਦਿਓ। ਜਦੋਂ ਮੈਂ ਕਰੂੰਗਾ, ਉੱਪਰ ਬਣ ਜੂ 110, ਇੱਥੇ ਬਣ ਜੂ 110, ਇੱਧਰ ਬਣ ਜੂ 100, ਇੱਥੇ ਬਣ ਜੂ 121। ਤਾਂ ਕਿੰਨੇ ਦਾ ਪ੍ਰੋਫਿਟ ਹੋਇਆ ਟੋਟਲ? 21% ਦਾ ਪ੍ਰੋਫਿਟ। ਤੁਸੀਂ ਕਹੋਗੇ ਸਰ ਉਹਨੇ ਤਾਂ 10 ਤੇ ਪੁੱਛਿਆ ਸੀਗਾ ਜੀ, ਤੇ ਤੁਸੀਂ 100 110 ਤੇ ਕੱਢੀ ਜਾਂਦੇ ਹੋ ਵੀ ਫੇਰ 21%। ਜੇ ਇੱਥੇ 110 ਤੇ 21% ਬਣ ਰਿਹਾ ਹੈ ਤਾਂ 10 ਤੇ ਵੀ ਉਹ ਪਰਸੈਂਟੇਜ ਸੇਮ ਹੀ ਰਹਿੰਦੀ ਹੁੰਦੀ ਹੈ ਉਹ। ਤਾਂ ਤੁਸੀਂ ਬਸ ਬਾਹਲਾ ਦਿਮਾਗ ਲਾਉਣਾ ਹੀ ਨਹੀਂ, ਤੁਸੀਂ ਸੇਮ ਇੰਨਾ ਹੀ ਕਰਨਾ ਵੀ ਆਰਟੀਕਲ ਨੰਬਰ ਕਰ ਲਏ ਸੇਮ ਤੇ ਦੂਆ ਦਾ ਆਪਾਂ ਕੱਢਤਾ ਵੀ 100 ਤੋਂ 121 ਬਣਿਆ ਜੀ, 21% ਦਾ ਪ੍ਰੋਫਿਟ ਹੋਇਆ। ਤਾਂ ਉਹ ਵੀ ਪਤਾ ਲੱਗੀ ਜਾਂਦਾ। ਨਹੀਂ ਪਤਾ ਲੱਗ ਰਿਹਾ ਤਾਂ ਦੇਖੋ, 21 ਦਾ ਹੋਇਆ ਕਿੰਨੇ ਤੇ? 100 ਤੇ। ਗੁਣਾ 100 ਕਰਾਂਗੇ ਤਾਂ ਫਿਰ ਵੀ 21 ਆਊਗਾ, ਤਾਂ ਆਨਸਰ ਆ ਗਿਆ, ਠੀਕ ਹੈ। ਅੱਗੇ ਆ ਜਾਓ।
ਦੇਖੋ, ਹਾਂ, ਇਹ ਥੋੜਾ ਜਿਹਾ ਇਸੇ ਦੀ ਟਾਈਪ ਹੀ ਆ, ਪਰ ਥੋੜਾ ਜਿਹਾ ਅੱਧੋਂ ਐਡਵਾਂਸ ਹੋ ਗਿਆ। ਇਹਦੇ ਵਿੱਚ ਉਹ ਕੀ ਕਹਿੰਦਾ? A bought 7 pen for 11 rupees। A bought, ਦੇਖੋ, CP, SP, article ਤੇ ਰੁਪੀਸ ਉਰੇ, ਠੀਕ ਹੈ। ਕਿੰਨੇ? 7 ਜੀ, 7 ਪੈਨ ਕਿੰਨੇ ਦੇ? 11 ਦੇ ਲੈਣ ਵੇਲੇ, ਠੀਕ ਹੈ। ਹੁਣ ਵੇਚਣ ਵੇਲੇ 2 ਵੇਚੇ, ਕਿੰਨੇ ਦੇ? 3 ਦੇ, ਤੇ ਲੂਜ਼ ਕਰਤੇ 30 ਰੁਪਏ। ਨੰਬਰ ਆਫ ਔਰੇਂਜਸ ਸੋਲਡ। ਪਹਿਲਾਂ ਤਾਂ ਆਪਾਂ ਇਹਨੂੰ ਸੋਲਵ ਕਰੀਏ ਵੀ ਅਸਲ ਦੇ ਵਿੱਚ ਇਹ ਕਹਿੰਦੇ ਵੀ ਲੂਜ਼ 30 ਰੁਪਏ ਸੋਲਵ ਕਰਤੇ, 30 ਰੁਪਏ ਲੂਜ਼ ਕਰਤੇ, ਆਪਣੇ ਅਕੋਰਡਿੰਗ ਕਿੰਨੇ ਹੋਏ ਆ? ਦੇਖੋ ਕੱਢਾਂ ਕਿਵੇਂ। ਪਹਿਲਾਂ ਤਾਂ ਕੀ ਕਰ ਲਓ, ਆਰਟੀਕਲ ਸੇਮ ਕਰ ਲਓ, ਇਹਨੂੰ ਵੀ 14 ਬਣਾ ਲਓ, ਇਹਨੂੰ ਵੀ 14 ਬਣਾ ਲਓ, ਤਾਂ ਆਹ ਬਣ ਜੂਗਾ 22 ਤੇ ਆਹ ਬਣ ਜੂਗਾ 21, ਹਨਾ? ਕਿਉਂ? ਇਹਨੂੰ ਆਪਾਂ 2 ਨਾਲ ਗੁਣਾ ਕਰਿਆ ਤਾਂ ਇਹਨੂੰ ਵੀ 2 ਨਾਲ ਕਰਨਾ ਪਊ, ਇਹਨੂੰ 7 ਨਾਲ ਕਰਿਆ ਤਾਂ ਇਹਨੂੰ ਵੀ 7 ਨਾਲ, ਬਣ ਗਿਆ ਨਾ ਸੇਮ। ਹੁਣ 14 ਦੀ ਚੀਜ਼ 22 ਚ ਲਈ ਸੀ, ਆਹ 14 ਚੀਜ਼ਾਂ 22 ਚ ਲਈਆਂ ਸੀ ਤੇ 21 ਚ ਵੇਚਤੀਆਂ, ਕਿੰਨੇ ਦਾ ਉਹ ਹੋਇਆ ਆਪਾਂ ਨੂੰ? ਆਪਾਂ ਨੂੰ ਅਸਲ ਦੇ ਵਿੱਚ ਤਾਂ 1 ਰੁਪਏ ਦਾ, ਆਪਾਂ ਨੂੰ ਤਾਂ ਇਹ ਪਤਾ ਲੱਗ ਰਿਹਾ ਵੀ ਮੈਨੂੰ ਕਿੰਨੇ ਦਾ ਲਾਸ ਹੋਇਆ, 1 ਦਾ, ਵੀ 22 ਚ ਲਈਆਂ ਸੀ, 21 ਚ ਵੇਚਤੀਆਂ, 1 ਰੁਪਏ ਦਾ ਮੈਂ ਲਾਸ ਖਾ ਲਿਆ। ਪਰ ਉਹ ਕਹਿੰਦੇ ਤੁਸੀਂ 21 ਦਾ ਨਹੀਂ ਖਾਧਾ, ਤੁਸੀਂ 30 ਰੁਪਏ ਦਾ ਲਾਸ ਖਾ ਲਿਆ। ਤਾਂ ਇਹਦਾ ਮਤਲਬ ਆਪਣੇ ਇੱਕ ਦੀ ਵੈਲਿਊ 30 ਰੁਪਏ ਹੈ। ਪੁੱਛਿਆ ਕਿ ਉਹਨਾਂ ਨੇ ਨੰਬਰ ਆਫ ਔਰੇਂਜਸ ਆਪਣੇ ਅਕੋਰਡਿੰਗ ਕਿੰਨੇ ਆ? 14 ਨੇ, ਆਪਾਂ 14 ਨਾਲ ਗੁਣਾ ਕਰ ਦਾਂਗੇ। ਤਾਂ ਦੇਖ 14 ਤੇ ਆ 420 ਆਪਣਾ ਕੀ ਆ ਜਾਊਗਾ? ਆਨਸਰ ਆ ਜਾਊਗਾ। ਨਹੀਂ ਸਮਝ ਆਇਆ, ਇੱਕ ਵਾਰ ਫੇਰ ਦੇਖ ਲਓ। ਇਹ ਅੱਧੋਂ ਨੈਕਸਟ ਟਾਈਪ ਆ ਉਸੇ ਕੁਐਸਚਨ ਦੀ ਜਿਹੜਾ ਆਪਾਂ ਪਹਿਲਾਂ ਕਰਕੇ ਆਏ ਆ। ਕੁਛ ਨਹੀਂ ਕਹਿੰਦਾ ਯਾਰ, ਮੈਂ ਲਈਆਂ ਕਿੰਨੀਆਂ ਚੀਜ਼ਾਂ? 7 ਪੈਨ ਲਏ 11 ਰੁਪਏ ਦੇ ਵਿੱਚ ਤੇ ਵੇਚੇ ਕਿੰਨੇ? 2 ਵੇਚੇ 3 ਦੇ। ਮੈਂ ਪਹਿਲਾਂ ਇਹਨੂੰ ਸਿੰਪਲ ਪਿਛਲੇ ਕੁਐਸਚਨ ਵਾਂਗੂ ਆਰਟੀਕਲ ਸੇਮ ਕਰੂੰਗਾ। ਜਦੋਂ ਮੈਂ ਸੇਮ ਕਰ ਲਏ ਤਾਂ ਇੱਕ ਦੂਜੇ ਨਾਲ ਗੁਣਾ ਕਰਨਾ ਪਊ, ਆਹ ਦੋਨਾਂ ਨੂੰ ਉੱਪਰ ਵਾਲਿਆਂ ਨੂੰ 2 ਨਾਲ ਕਰਨਾ ਪਊ, ਨੀਚੇ ਵਾਲੇ ਦੋਨਾਂ ਨੂੰ 7 ਨਾਲ ਕਰਨਾ ਪਊ। ਤਾਂ ਇਹ ਮੈਂ ਕਰਿਆ, ਇੱਥੇ ਬਣ ਗਿਆ 14, ਉਰੇ ਬਣ ਗਿਆ 14, ਇੱਧਰ ਬਣ ਗਿਆ 22 ਤੇ ਉਰੇ ਬਣ ਗਿਆ 7 ਹੀ ਆ 21, ਠੀਕ ਹੈ। ਇਹਦਾ ਮਤਲਬ ਮੈਂ 14 ਚੀਜ਼ਾਂ 22 ਰੁਪਏ ਦੀਆਂ ਲਈਆਂ ਸੀ, ਪਰ ਵੇਚਣ ਵੇਲੇ 21 ਦੀਆਂ ਵੇਚੀਆਂ, ਮੈਨੂੰ ਤਾਂ ਲਾਸ ਹੋਇਆ 1 ਰੁਪਏ ਦਾ, ਪਰ ਇਹ ਕਹਿੰਦੇ ਨਾ ਵੀ ਤੁਹਾਨੂੰ ਲਾਸ ਕਿੰਨੇ ਦਾ ਹੋਇਆ? 30 ਰੁਪਏ ਦਾ। ਇਹਦਾ ਮਤਲਬ ਆ ਇੱਕ ਦੀ ਵੈਲਿਊ 30 ਹੈ, ਜਾਂ ਐਂ ਕਹਿ ਲਓ ਵੀ ਆ 30 ਨੂੰ ਮੈਂ 1 ਮੰਨਦਾ। ਤਾਂ ਇਹਨਾਂ ਨੇ ਨੰਬਰ ਆਫ ਆਰਟੀਕਲ ਪੁੱਛਿਆ ਨਾ ਜਾਂ ਔਰੇਂਜਸ ਪੁੱਛਿਆ, ਸੌਰੀ, ਉਹਦੇ ਪੈਨ ਗਲਤੀ ਨਾਲ ਲਿਖਿਆ ਗਿਆ ਔਰੇਂਜ, ਇੱਥੇ ਔਰੇਂਜ ਮੰਨੋ ਜਾਂ ਇੱਥੇ ਪੈਨ ਕਰ ਲਿਓ, ਠੀਕ ਹੈ। What is the number of oranges sold? ਤਾਂ 14 ਪੁੱਛਿਆ ਇਹਨਾਂ ਨੇ, ਤਾਂ ਇਹ ਕਿੰਨਾ ਬਣੂਗਾ ਜੀ? 420 ਬਣ ਜੂ ਕਰਕੇ। I hope ਤੁਹਾਨੂੰ ਇਹ ਵੀ ਸਮਝ ਆ ਗਿਆ ਹੋਊਗਾ। ਤੇ ਇਸੇ ਦੇ ਵਿੱਚ ਦੇਖੋ ਇੱਕ ਅੱਗੇ ਕੁਐਸਚਨ ਹੈ। ਪਹਿਲਾਂ ਤਾਂ ਮੈਂ ਤੁਹਾਨੂੰ ਇਸੇ ਦੇ ਵਿੱਚ ਥੋੜਾ ਜਿਹਾ ਸਟੇਟਮੈਂਟ ਚੇਂਜ ਕਰਕੇ ਇੱਕ ਦੋ ਪ੍ਰਸ਼ਨ ਦਿੰਨਾ, ਤੁਸੀਂ ਉਹ ਸੋਲਵ ਕਰਨ ਦੀ ਕੋਸ਼ਿਸ਼ ਕਰੋ। 7 ਦੀ ਜਗ੍ਹਾ ਤੁਸੀਂ 9 ਕਰ ਲਓ, 11 ਦੀ ਜਗ੍ਹਾ 13 ਕਰ ਲਓ, 2 ਦੀ ਜਗ੍ਹਾ 4 ਕਰ ਲਓ ਤੇ 3 ਦੀ ਜਗ੍ਹਾ 5 ਕਰ ਲਓ, 30 ਦੀ ਜਗ੍ਹਾ ਤੁਸੀਂ 50 ਕਰ ਲਓ। ਇੱਕ ਵਾਰ ਵੀਡੀਓ ਪੌਜ਼ ਕਰਕੇ ਇਹਨੂੰ ਕਰਕੇ ਦੇਖੋ, ਫਿਰ ਮੈਂ ਦੁਬਾਰੇ ਸੋਲਵ ਕਰਾਉਣਾ।
I hope ਤੁਸੀਂ ਵੀਡੀਓ ਪੌਜ਼ ਕਰਕੇ ਇੱਕ ਵਾਰ ਸੋਲਵ ਕਰਕੇ ਦੇਖਿਆ ਹੋਊਗਾ। ਤੇ ਹੁਣ ਆਪਾਂ ਅੱਗੇ ਦੇਖਦੇ ਹਾਂ ਵੀ ਇਹਨੂੰ ਕਰਨਾ ਕਿਵੇਂ ਹੈ। ਸੇਮ ਹੀ ਹੈ ਜੀ, ਦੇਖੋ 9 ਔਰੇਂਜ ਕਹਿੰਦੇ ਵੇਚੇ ਕਿੰਨੇ ਦੇ? 13 ਦੇ, ਠੀਕ ਹੈ ਜੀ। ਤੇ ਕਹਿੰਦੇ 4 ਕਿੰਨੇ ਦੇ ਵੇਚੇ? 5 ਦੇ, ਠੀਕ ਹੈ ਜੀ। ਪਹਿਲਾਂ ਇਹਨਾਂ ਨੂੰ ਸੇਮ ਕਰਨਾ ਪਊ, ਤਾਂ ਆ ਕਰ ਲਓ ਜੀ, ਇੱਕ ਦੂਜੇ ਨਾਲ ਗੁਣਾ ਕਰ ਦਿਓ, ਠੀਕ ਹੈ। ਇਹਨੂੰ ਦੋਨਾਂ ਨੂੰ 4 ਨਾਲ ਗੁਣਾ ਕਰਨੀ ਪਊਗੀ, ਨੀਚੇ ਵਾਲੇ ਦੋਨਾਂ ਨੂੰ 9 ਨਾਲ ਗੁਣਾ ਕਰਨੀ ਪਊਗੀ। 9 ਚੌਕਾ 36, 13 ਚੌਕਾ 52, ਠੀਕ ਹੈ। 9 ਚੌਕਾ 36, 9 ਪੰਜਾ 45, ਠੀਕ ਹੈ। ਤਾਂ ਮੇਰੇ ਅਕੋਰਡਿੰਗ ਕਿੰਨੇ ਦਾ ਫਾਇਦਾ ਨੁਕਸਾਨ ਹੋਇਆ ਜੀ? 36 ਕਹਿੰਦੇ ਮੈਂ 52 ਦੇ ਲਏ ਸੀ ਪਰ ਵੇਚਤੇ 45 ਦੇ, ਤਾਂ 7 ਦਾ ਹੋਇਆ ਮੈਨੂੰ ਤਾਂ ਨੁਕਸਾਨ। ਪਰ ਇਹ ਕਹਿੰਦੇ ਵੀ ਨਾ ਵੀ ਤੁਹਾਨੂੰ 50 ਦਾ ਹੋਇਆ, ਤਾਂ 50 ਦੀ ਵੈਲਿਊ ਮੇਰੇ ਅਕੋਰਡਿੰਗ 7 ਹੈ। ਇਹਨਾਂ ਨੇ ਕੀ ਪੁੱਛਿਆ? ਨੰਬਰ ਆਫ ਔਰੇਂਜਸ, ਤਾਂ ਮੈਂ 36 ਨਾਲ ਗੁਣਾ ਕਰ ਦੂੰਗਾ। ਇਸੇ ਤਰੀਕੇ ਨਾਲ ਤੁਸੀਂ ਇਹਨੂੰ ਸੋਲਵ ਕਰ ਸਕਦੇ ਹੋ। ਤੇ ਅੱਗੇ ਦੇਖੋ, ਅਗਲਾ ਕੁਐਸਚਨ ਦੇਖੋ। ਅਗਲਾ ਕੁਐਸਚਨ ਕਹਿੰਦਾ ਹੈ A bought 15 apple for 8 rupees। ਇਹ ਟਾਈਪ ਜਿਹੜੀ ਹੈਗੀ ਹੈ ਨਾ, ਆਪਾਂ ਦੋ ਪ੍ਰਸ਼ਨ ਇਹ ਟਾਈਪ ਦੇ ਕਰ ਲਏ। ਸਭ ਤੋਂ ਘੈਂਟ ਵਾਲਾ ਪ੍ਰਸ਼ਨ ਇਹ ਟਾਈਪ ਦੇ ਵਿੱਚ ਆਹੀ ਆਉਂਦਾ ਹੁੰਦਾ ਹੈ। ਸਭ ਤੋਂ ਵਧੀਆ ਟਾਈਪ, ਮਤਲਬ ਜਿੱਥੋਂ ਤੱਕ ਇਹ ਆ ਸਕਦਾ ਉਹ ਆਹੀ ਹੈ। ਤੇ ਚਲੋ ਆਪਾਂ ਇਹਨੂੰ ਦੇਖਦੇ ਹਾਂ। ਕਹਿੰਦੇ A ਨੇ ਕੀ ਕਰਿਆ? 15 ਐਪਲ ਖਰੀਦੇ ਜੀ, ਕਿੰਨੇ ਚ? 8 ਰੁਪੀਸ ਦੇ ਵਿੱਚ। ਕਿੰਨੇ ਰੁਪੀਸ ਦੇ ਵਿੱਚ? 8 ਰੁਪੀਸ ਦੇ ਵਿੱਚ। ਆਪਾਂ ਲਿਖ ਲੈਂਦੇ ਹਾਂ ਜੀ ਇੱਥੇ CP, ਇੱਥੇ SP, ਠੀਕ ਹੈ। ਤੇ ਉਰੇ ਆਰਟੀਕਲ, ਉਰੇ ਕਿੰਨੇ ਰੁਪੀਸ ਦੇ ਵਿੱਚ, ਜਿਵੇਂ ਆਪਾਂ ਲਿਖਦੇ ਹੁੰਦੇ ਹਾਂ ਹਰ ਵਾਰ, ਠੀਕ ਹੈ ਜੀ। 15 ਐਪਲ ਖਰੀਦੇ ਉਹਨੇ ਕਿੰਨੇ ਚ? 8 ਚ। ਹੀ ਸੋਲਡ X, ਹੁਣ ਨੰਬਰ ਆਫ ਆਰਟੀਕਲ ਨਹੀਂ ਦਿੱਤਾ, ਕਹਿੰਦੇ X ਵੇਚੇ ਹੈ, ਕਿੰਨੇ ਦੇ? 2 ਰੁਪਿਆਂ ਦੇ। ਹੁਣ ਦੱਸੋ, ਤੇ ਕਹਿੰਦੇ ਉਹਨੇ ਗੇਨ ਕਰਿਆ 25%, ਜਦੋਂ ਆ 2 ਦੇ ਵਿੱਚ ਹੈ 25% ਗੇਨ ਕਰਿਆ, ਤਾਂ ਦੱਸੋ ਕਿੰਨੇ ਵੇਚੇ ਹੋਣੇ ਉਹਨੇ। ਮੈਂ ਤੁਹਾਨੂੰ ਜਮਾ ਪੰਜਾਬੀ 'ਚ ਸਮਝਾਵਾਂ ਤਾਂ ਗੱਲ ਇਹ ਹੈ ਵੀ ਜੇ ਮੈਂ 15 ਆਰਟੀਕਲ ਜਾਂ 15 ਐਪਲ ਉਰੇ 15 ਕਹਿੰਦੇ ਮੈਂ ਸੇਬ ਲਏ ਸੀ 8 ਰੁਪਈਆਂ ਦੇ, ਕਿੰਨੇ ਦੇ? 8 ਰੁਪਈਆਂ ਦੇ। ਤਾਂ ਮੈਂ 2 ਦੇ ਕਿੰਨੇ ਵੇਚਾਂ ਵੀ ਮੈਨੂੰ 25% ਦਾ ਫਾਇਦਾ ਹੋਵੇ। ਹੁਣ ਐ ਨਾ ਕਹਿ ਦਿਓ ਵੀ ਊਂ ਜੇ 2 ਦੇ 3 ਖਰੀਦੇ ਸੀ ਤਾਂ ਹੁਣ ਸਰ ਜਿਵੇਂ ਤੁਸੀਂ ਕਹੋ ਵੀ ਹਾਂ 15 ਨੂੰ 8 ਨਾਲ ਡਿਵਾਈਡ ਕਰ ਲਓ ਜਾਂ ਕੁਝ ਵੀ, ਜੇ ਤੁਸੀਂ ਕਹੋ ਵੀ ਜਿਵੇਂ 2 ਦੇ ਊਂ 3 ਵੇਚੇ ਸੀ ਤਾਂ ਫਿਰ 2 ਦੇ 4 ਵੇਚੇ ਹੋਣੇ ਜੀ 25% ਤੇ। ਇੱਕ ਗੱਲ ਮੂਰਖੋ ਯਾਦ ਰੱਖਿਓ, ਜੇ ਮੈਂ ਚੀਜ਼ 2 ਰੁਪਿਆਂ ਦੇ 5 ਪੈਨ ਲੈ ਲਏ, 2 ਰੁਪਿਆਂ ਦੇ 5 ਪੈਨ ਲੈ ਲਏ, ਹੁਣ ਮੈਂ ਜੇ ਕਮਾਉਣਾ ਹੈ ਕੁਛ ਤਾਂ ਮੈਂ 2 ਦੇ ਕਿੰਨੇ ਵੇਚੂੰ? 7 ਪੈਨ ਵੇਚੂੰ, ਫਿਰ ਤਾਂ ਮੇਰਾ ਹੋਰ ਨੁਕਸਾਨ ਹੋ ਜੂ। 2 ਦੇ 5 ਲਏ ਨੇ ਤੇ ਮੈਂ 7 ਵੇਚੀ ਜਾਂਦਾ 2 ਰੁਪਈਆਂ ਦੇ, ਤਾਂ ਇਹਦਾ ਮਤਲਬ ਮੈਂ 2 ਦੇ 3 ਪੈਨ ਹੀ ਵੇਚੂੰ। ਤਾਂ ਮੇਰੇ ਕੋਲ ਦੇਖੋ 2 ਪੈਨ ਵੀ ਬਚ ਗਏ, ਮੇਰੇ 2 ਰੁਪਏ ਵਾਪਸ ਆ ਗਏ, ਹਨਾ, ਉਹ ਵੀ ਹੁੰਦਾ ਹੁੰਦਾ। ਤਾਂ ਇਹਦਾ ਮਤਲਬ ਹੁਣ ਮੈਂ 2 ਦੇ ਕਿੰਨੇ ਉਹ ਕਰਾਂ ਵੀ ਮੇਰੇ ਕੋਲੇ 25% ਦਾ ਫਾਇਦਾ ਹੋਵੇ। ਤਾਂ ਇਹਨੂੰ ਕਰਨ ਦਾ ਹਿਸਾਬ ਕੀ ਹੈ? ਵੈਸੇ ਤਾਂ ਕਈ ਥਾਂ ਤੇ ਮੈਂ ਦੇਖਿਆ ਬਾਹਲਾ ਉਲਝਣ ਤਾਣੀ ਨਾਲ ਕਰਦੇ ਆ, ਪਰ ਇੱਕ ਜਮਾ ਤੁਸੀਂ ਸਾਹਮਣੇ ਪਿਆ ਤੁਹਾਡੇ ਦਿਮਾਗ ਲਾ ਲਓ।
8 ਰੁਪਈਆਂ ਦੇ 15 ਨੇ। 8 ਰੁਪਈਆ ਕੀ ਹੈ? ਸੀਪੀ ਆਪਣੀ ਸੀਪੀ ਹੈ। ਵੇਚਿਆ ਕਿੰਨੇ? 25% ਪ੍ਰੋਫਿਟ ਤੇ। ਜੇ ਮੰਨ ਕੇ ਚੱਲੋ ਮੈਂ 1% ਮੰਨ ਕੇ ਚੱਲੋ ਵੀ ਜੇ 8 ਨੂੰ 100 ਮੰਨਾਂ ਤਾਂ 125 ਕਿੰਨਾ ਆਊਗਾ? ਆ 25 ਤੇ ਕੱਟਾਂਗੇ, 4 ਤੇ ਗਿਆ, 5 ਤੇ ਗਿਆ, ਆ 2 ਤੇ ਜਾਊਗਾ, ਠੀਕ ਹੈ, 5 ਦੂਣੀ 10। ਇਹਦਾ ਮਤਲਬ ਜੇ ਮੈਂ ਸਾਰੇ ਵੇਚਣੇ ਹੁੰਦੇ 125 ਤੇ, ਜੇ ਮੈਂ ਸਾਰਿਆਂ ਨੂੰ 125% ਤੇ ਵੇਚਣਾ ਹੁੰਦਾ ਤਾਂ ਮੈਂ ਕਿੰਨੇ ਰੁਪਈਆਂ ਦੇ ਵੇਚਦਾ? ਤਾਂ ਮੈਂ 10 ਰੁਪਈਆਂ ਦੇ ਵੇਚਦਾ। ਸਮਝ ਆ ਗਈ ਗੱਲ? ਕੁਐਸਚਨ ਦਾ ਤੁਹਾਡਾ ਇੱਥੇ ਸੋਲਵ ਹੋ ਗਿਆ, ਇੱਕ ਵਾਰ ਸਮਝ ਲਓ। ਕੁਐਸਚਨ ਇਹ ਹੈ, ਮੈਂ 15 ਆਰਟੀਕਲ 8 ਰੁਪਈਆਂ ਦੇ ਖਰੀਦੇ ਆ ਤੇ ਮੈਂ ਵੇਚਾਂ ਕਿੰਨੇ ਦੇ? ਦੋ, ਮਤਲਬ ਮੈਂ 2 ਰੁਪਈਆਂ ਦੇ ਕਿੰਨੇ ਵੇਚਾਂ ਵੀ ਮੈਨੂੰ 25% ਦਾ ਫਾਇਦਾ ਹੋਵੇ। ਬਾਹਲਾ ਘੁਮਾ ਕੇ ਜੇ ਪੁੱਛਿਆ, ਪਰ ਇਹਨੂੰ ਮੈਂ ਸਿੰਪਲ ਕਰਤਾ ਵੀ ਦੇਖੋ ਜੀ, ਜੇ ਮੈਂ 8 ਰੁਪਈਆਂ ਦੇ 15 ਖਰੀਦੇ ਸੀ, ਜੇ ਮੈਂ 15 ਦੇ 15 ਹੀ ਵੇਚਦਾ ਤਾਂ ਮੈਂ 15 ਦੇ 15 ਹੀ ਵੇਚਤੇ। 8 ਦੇ ਸੀ ਪਰ ਮੈਂ 25% ਪ੍ਰੋਫਿਟ ਤੇ ਵੇਚਤੇ। ਜੇ ਮੈਂ 25 ਤੇ ਵੇਚੇ ਨੇ 25% ਪ੍ਰੋਫਿਟ ਤੇ, ਆ 25 ਤੇ ਕੱਟਾਂਗੇ 4 5, ਤਾਂ ਮਤਲਬ ਮੈਂ 10 ਦੇ ਵੇਚਦਾ। ਜੇ ਮੈਂ ਸਾਰੇ ਤੇ 25% ਲੈਂਦਾ ਨਾ ਤਾਂ ਮੈਂ 10 ਦੇ ਵੇਚਦਾ। ਤੇ ਮੈਂ 10 ਦੇ ਕਿੰਨੇ ਵੇਚਦਾ? 15, 15 ਹੀ। ਤਾਂ ਜੇ ਯਾਰ ਮੈਂ ਤੁਸੀਂ ਹੁਣ ਆਪ ਹਿਸਾਬ ਲਾ ਲਓ, ਕੁਐਸਚਨ ਸੋਲਵ ਹੋ ਗਿਆ ਵੀ ਜੇ ਮੈਂ 15 ਜਿਹੜੇ ਆ ਉਹ 10 ਦੇ ਵੇਚਦਾ ਤਾਂ 2 ਦੇ ਕਿੰਨੇ ਵੇਚੂੰਗਾ? ਆਹੀ ਪ੍ਰਸ਼ਨ ਹੈ। ਆ ਗਿਆ 5 ਤੇ ਆ ਗਿਆ 3 ਤੇ, x ਦੀ ਵੈਲਿਊ ਆ ਗਈ 3। ਕੁਐਸਚਨ ਦਾ ਬੜਾ ਉਲਝਣਦਾਰ ਹੈ, ਨਾ ਹੀ ਸਮਝ ਆਵੇ ਨਾ ਹੀ ਕੋਈ ਤੁੱਕਾ ਜਿਹਾ ਲੱਗੇ, ਪਰ ਜਦੋਂ ਆਪਾਂ ਦਿਮਾਗ ਲਾ ਲਿਆ ਫਿਰ ਕੰਮ ਕੁਝ ਵੀ ਨਹੀਂ ਰਿਹਾ। ਇਹਨੂੰ ਸੋਲਵ ਕਰਨ ਵਾਸਤੇ ਇਕੁਏਸ਼ਨ ਬਣਦੀ ਹੈ ਤਕੜੀ ਜੇ ਵਧੀਆ ਤਰੀਕੇ ਨਾਲ ਸੋਲਵ ਕਰਨਾ ਹੈ, ਪਰ ਮੈਂ ਤਾਂ ਦਿਮਾਗ ਲਾ ਲਿਆ, ਦਿਮਾਗ ਲਾ ਕੇ ਜਮੀ ਕੰਮ ਸੌਖਾ ਹੋ ਗਿਆ। ਕਹਿੰਦੇ ਵੀ 15 ਆਰਟੀਕਲ ਜੀ 8 ਰੁਪਏ ਦੇ ਲਏ ਸੀ, 2 ਦੇ ਦੱਸੋ x ਕਿੰਨੇ ਵੇਚਾਂ ਵੀ 25% ਦਾ ਪ੍ਰੋਫਿਟ ਹੋ ਜੇ। ਤਾਂ ਮੈਂ ਇਹਨੂੰ ਇਧਰੋਂ ਨਹੀਂ ਛੇੜਿਆ, ਮੈਂ ਇਧਰੋਂ ਛੇੜ ਲਿਆ ਵੀ ਜੇ ਮੈਂ 15 ਦੇ 15 ਨੂੰ 25 ਤੇ ਵੇਚ ਦਿੰਦਾ, 15 ਲਏ ਸੀ 8 ਦੇ, ਠੀਕ ਹੈ, 8 ਮੇਰੀ ਸੀਪੀ ਆ ਗਈ, ਮੈਂ ਪ੍ਰੋਫਿਟ ਲੈਣਾ 25 ਦਾ, 125 ਨਾਲ ਗੁਣਾ ਕਰਤਾ, 25 ਤੇ ਕੱਟਿਆ 4 5 10 ਬਣ ਗਿਆ। ਇਹਦਾ ਮਤਲਬ 10 ਤੇ ਵੇਚਦਾ ਮੈਂ ਸਾਰਿਆਂ ਨੂੰ। ਤੇ ਜੇ ਮੈਂ ਕੱਢ ਲਿਆ ਫਿਰ ਵੀ ਜੇ 15 ਨੂੰ ਤਾਂ ਮੈਂ 10 ਤੇ ਵੇਚਦਾ, 10 ਦੇ ਤਾਂ 15 ਸੀ, ਤਾਂ 2 ਦੇ ਕਿੰਨੇ ਹੋਣਗੇ? ਇਹ ਬਣ ਗਿਆ ਜੀ 3, 3 ਆ ਗਿਆ ਆਪਣਾ ਆਨਸਰ। ਇੰਨਾ ਹੀ ਕੰਮ ਸੀ। I hope ਤੁਹਾਨੂੰ ਇਹ ਸਮਝ ਆ ਗਿਆ ਹੋਊਗਾ। ਬਾਕੀ ਦਾ ਆਪਾਂ ਅਗਲੀ ਕਲਾਸ ਦੇ ਵਿੱਚ ਕੰਟੀਨਿਊ ਕਰਦੇ ਹਾਂ। ਅੱਜ ਦੀ ਜਿਹੜੀ PPT ਇੱਥੇ ਸਮਾਪਤ ਹੈ। ਅਗਲੀ ਕਲਾਸ ਦੇ ਵਿੱਚ I hope ਕਿ ਆਪਾਂ ਇੱਕ ਜਾਂ ਦੋ ਕਲਾਸਾਂ ਦੇ ਵਿੱਚ Profit and loss ਨੂੰ ਜਿਹੜਾ ਖਤਮ ਕਰ ਦਾਂਗੇ। ਇਸ ਤੋਂ ਇਲਾਵਾ ਜਿੰਨਾ ਮੈਂ ਕਰਾਈ ਜਾਂਦਾ, ਉਲਝਣ ਵਾਲਾ ਕੰਮ ਪ੍ਰੋਫਿਟ ਲਾਸ ਚਾਹੀਏ, ਉਹ ਤੋਂ ਬਿਨਾਂ ਤਾਂ ਜਮੀ ਸਿੰਪਲ ਪ੍ਰਸ਼ਨ ਉਹੀ ਪੁੱਛੇ ਜਾਂਦੇ ਆ ਵੀ ਦੱਸੋ ਜੀ ਜੇ ਕੋਈ ਚੀਜ਼ 100 ਦੀ ਹੈ, 50 ਦਾ ਪ੍ਰੋਫਿਟ ਹੋ ਗਿਆ, ਦੱਸੋ ਕਿੰਨੇ ਪਰਸੈਂਟ ਪ੍ਰੋਫਿਟ ਹੈ। ਸਿੱਧਾ ਰੱਖ ਲਓਗੇ ਯਾਰ, 50 ਉੱਪਰ 100 ਥੱਲੇ ਗੁਣਾ 100, 50 ਦਾ ਹੋ ਗਿਆ ਜੀ 50%। ਇਹਦੇ ਵਿੱਚ ਹੁਣ ਕੀ ਰਹਿ ਗਿਆ, ਉਹ ਤਾਂ ਪਰਸੈਂਟੇਜ ਨਾਲ ਹੀ ਕੱਢ ਲਓਗੇ। ਫਿਰ ਕਿਸੇ ਨੇ ਪੁੱਛ ਲਿਆ, ਹਾਂਜੀ ਦੱਸੋ 100 ਦੀ ਚੀਜ਼ ਸੀ, 50 20% ਪ੍ਰੋਫਿਟ ਲੈਣਾ, ਦੱਸੋ ਕਿੰਨੇ ਦੀ ਵੇਚਾਂ? ਤੁਸੀਂ ਕਹੋਗੇ 100 ਦੀ ਸੀ, ਜਿਹਨੂੰ 100 ਮੰਨਦੇ ਆ 120, ਦੱਸੋ ਕਿੰਨੇ ਦਾ ਬਣੂ? 120 ਬਣੂ। ਆਹ ਤਾਂ ਕੰਮ ਹੁਣ ਜਵਾਕਾਂ ਵਾਲੇ ਰਹਿ ਗਏ। ਆਹ ਜਿਹੜੀਆਂ ਚੀਜ਼ਾਂ ਸਮਝਾਉਣ ਵਾਲੀਆਂ ਨੇ, ਜਿੱਥੇ ਬੰਦਾ ਉਲਝਦਾ ਵੀ ਹਾਂ ਯਾਰ ਇੰਨੇ ਦਾ 1 ਰੁਪਿਆ, ਇੱਕ ਦੇ ਦੋ ਲਏ, ਦੋ ਦੇ ਇੱਕ ਵਿੱਚ, ਆਹ ਚੀਜ਼ਾਂ ਇਹ ਉਲਝਾਉਂਦੀਆਂ ਜਿਹੜੀਆਂ, ਇਹ ਮੈਂ ਤੁਹਾਨੂੰ ਵਧੀਆ ਤਰੀਕੇ ਨਾਲ ਕਰਾ ਹੀ ਰਿਹਾ। ਤੇ ਜਿਹੜੇ ਰਹਿ ਵੀ ਗਈਆਂ ਟਾਈਪਸ ਜਿੰਨੀਆਂ, ਉਹ ਇੱਕ ਜਾਂ ਦੋ ਵੀਡੀਓ ਦੇ ਵਿੱਚ ਆਪਾਂ ਹੋਰ Profit and loss ਨੂੰ ਕਵਰ ਕਰ ਦਾਂਗੇ। ਉਸ ਤੋਂ ਬਾਅਦ ਮੇਰੀ ਗਰੰਟੀ ਹੈ, ਜਿੱਥੇ ਮਰਜ਼ੀ ਪੜ੍ਹ ਲਓ, ਜਿਹੜੇ ਮੈਂ ਨੋਟਸ ਬਣਾਏ ਆ ਕਿਸੇ ਇੱਕ ਜਗ੍ਹਾ ਤੋਂ ਕੰਬਾਈਨ ਕਰਕੇ ਨਹੀਂ ਬਣੇ ਹੋਏ, ਇਹ ਬਹੁਤ ਜਗ੍ਹਾ ਕੰਪਾਈਲ ਹੋਏ ਆ। ਬਹੁਤ ਕਾਫੀ ਕਾਫੀ ਜਿਹੜੇ ਵਧੀਆ ਸੋਰਸਸ ਨੇ, ਉਹਨਾਂ ਤੋਂ ਵਧੀਆ ਕੁਐਸਚਨਸ ਲੈ ਕੇ ਉਹਨਾਂ ਦੇ ਵਿੱਚੋਂ ਚੀਜ਼ਾਂ ਨੂੰ ਸੌਰਟ ਆਊਟ ਕਰਕੇ ਵੀ ਅਸਲ ਦੇ ਵਿੱਚ ਕਰਕਸ ਕੀ ਹੈ, ਉਨੀ ਚੀਜ਼ ਤੁਹਾਨੂੰ ਸਮਝਾ ਦਿਓ। ਹੁਣ ਮੈਂ ਕੁਐਸਚਨ ਤਾਂ ਇੱਥੇ 500 ਲਿਖਦਾ, ਪਰ ਉਦੋਂ ਬਾਅਦ ਘਰੇ ਜਾ ਕੇ ਤੁਹਾਨੂੰ ਉਹਨਾਂ ਕੁਐਸਚਨ ਤੋਂ ਬਾਅਦ ਇੱਕ ਵੀ ਨਾ ਆਵੇ। ਤਾਂ ਜਿੰਨਾ ਮੈਂ ਤੁਹਾਨੂੰ ਫਾਰਮੂਲਾ ਕਰਾਤਾ, ਇਸੇ ਦੇ ਬੇਸ ਤੇ ਤੁਸੀਂ ਘਰੇ ਜਾ ਕੇ ਇੱਕ ਵਾਰ ਆਪ ਅਟੈਂਪਟ ਕਰਕੇ ਦੇਖੋ, ਨਵੇਂ ਤੋਂ ਨਵੇਂ ਕੁਐਸਚਨਸ ਇਹ ਤੋਂ ਬਾਹਰ ਨਹੀਂ ਆਉਣਗੇ। ਜਦੋਂ ਇੱਕ ਆਪਣਾ ਚੈਪਟਰ ਕੰਪਲੀਟ ਹੋ ਗਿਆ, ਉਸੇ ਦੇ ਵਿੱਚ ਹੀ ਚੀਜ਼ਾਂ ਮਾੜੀਆਂ ਮੋਟੀਆਂ ਹਿਲਾਈਆਂ ਹੋ ਸਕਦੀਆਂ, ਪਰ ਇਹਨਾਂ ਟਾਈਪਸ ਦੇ ਵਿੱਚ ਹੀ ਮਰਜ ਹੋ ਜਾਂਦੀਆਂ ਉਹ। ਇਸੇ ਕਰਕੇ ਬੇਸਿਕ ਨੂੰ ਵਧੀਆ ਤਰੀਕੇ ਨਾਲ ਕਰਨਾ ਬਹੁਤ ਜ਼ਰੂਰੀ ਹੈ। ਚਲੋ, I hope ਤੁਹਾਨੂੰ ਵਧੀਆ ਸਮਝ ਆ ਗਿਆ ਹੋਊਗਾ ਜੀ ਅੱਜ ਦਾ, ਤੇ ਬਾਕੀ ਆਪਾਂ ਕੱਲ ਕੰਟੀਨਿਊ ਕਰਾਂਗੇ। ਧੰਨਵਾਦ।